ਅੱਜ ਕੱਲ੍ਹ ਜਿਹੜਾ ਕੋਈ ਦੋ ਨੰਬਰ ਦਾ ਪੈਸਾ White ਕਰਨਾ ਚਾਹੁੰਦਾ ਜੀ, ਉਹ ਦੁਬਈ ਜਾ ਕੇ ਐਨ ਜੀ ਓ ਸ਼ੁਰੂ ਕਰ ਲੈਂਦਾ ਹੈ, ਉੱਥੇ ਜਾ ਕੇ ਆਪਣਾ ਪੈਸਾ ਦੋ ਨੰਬਰ ਦਾ White ਕਰ ਲੈਂਦਾ, ਲੋਕਾਂ ਦੀ ਮਦਦ ਹੀ ਦਿਖਾਉਣੀ ਹੈ, ਫੇਮ ਹੀ ਲੈਣਾ, ਨਾਲੇ ਉਹ ਤੇ ਨਾਲੇ ਦੋ ਨੰਬਰ ਦਾ ਪੈਸਾ White ਹੋ ਗਿਆ।
ਬਿਲਕੁਲ ਸਹੀ ਗੱਲ।
ਇੱਥੋਂ ਕਿਉਂ ਨਹੀਂ ਵਰਕ ਹੋ ਰਿਹਾ? ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ? ਜਿੱਥੇ ਅਸਲ ਮਾਇਨੇ ਦੇ ਵਿੱਚ ਹੈਲਪ ਦੀ ਲੋੜ ਹੈ, ਉੱਥੇ ਸਾਡੇ ਐਨ ਜੀ ਓਜ਼ ਹੈਲਪ ਨਹੀਂ ਕਰਦੇ। ਖਾਸ ਤੌਰ ਤੇ ਕਹਿੰਦੇ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਐਨ ਜੀ ਓ ਕੰਮ ਕਰਦੀ ਹੈ, ਜਿੱਥੇ ਆਲਰੇਡੀ ਬੰਦੇ ਕਮਾ ਰਹੇ ਨੇ, ਖਾ ਰਹੇ ਨੇ, ਜਦ ਕਿ ਉਹ ਦੇਸ਼ਾਂ ਤੱਕ ਪਹੁੰਚ ਨਹੀਂ ਕੀਤੀ ਜਾਂਦੀ ਜਿੱਥੇ ਵਾਕਿਆ ਹੀ ਅਸਲੀ ਲੋਕਾਂ ਤੱਕ ਪਹੁੰਚਣਾ ਚਾਹੀਦਾ। ਜਿਵੇਂ ਤੁਸੀਂ ਦੁਬਈ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਹੋ, ਹਾਲਾਂਕਿ ਪੰਜਾਬ ਦੇ ਕੁਝ ਜ਼ਿਲ੍ਹੇ ਵੀ ਕਵਰ ਕਰ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਉਹਦੇ ਪੈਰਲਲ, ਦੁਬਈ ਦੇ ਪੈਰਲਲ ਤੁਸੀਂ ਇੱਥੇ ਘੱਟ ਕੰਮ ਕੀਤਾ ਜਾਂ ਇੱਥੇ ਜ਼ਿਆਦਾ ਕੀਤਾ, ਉੱਥੇ ਘੱਟ ਕੀਤਾ? ਔਰ ਇੱਕ ਇਹ ਧਾਰਨਾ ਹਮੇਸ਼ਾ ਰਹੀ ਹੈ ਕਿ ਜਿਹੜਾ ਐਨ ਜੀ ਓ ਚਲਾ ਲੈਂਦਾ, ਜਿਹੜਾ ਸੋਸ਼ਲ ਮੁੱਦੇ ਚੁੱਕਦਾ, ਉਹਦਾ ਮਨ ਇਹ ਹੁੰਦਾ ਕਿ ਹੁਣ ਇੱਧਰ ਤਾਂ ਮੈਂ ਸੈੱਟ ਹਾਂ, ਹੁਣ ਪੋਲੀਟਿਕਸ ਵਾਲੇ ਬੰਨੇ ਆ ਜਾਈਏ। ਤੇ ਇਹ ਸੋਚਿਆ ਵੀ ਹੰਡਰਡ ਪਰਸੈਂਟ ਪੋਲੀਟਿਕਸ ਵਾਲੇ ਬੰਨੇ ਆਉਂਗੇ?
ਜਿਹੜੀ ਪੋਲਿਟਿਕਸ ਹੈ, ਪੋਲਿਟਿਕਸ ਤੋਂ ਬਿਨਾਂ ਜ਼ਿੰਦਗੀ ਚੱਲਦੀ ਨਹੀਂ ਇਨਸਾਨ ਦੀ।
ਹੂੰ ਬੱਤੀ ਤੇਤੀ ਸਾਲ ਤੁਸੀਂ ਦੁਬਈ ਦੇ ਵਿੱਚ ਰਹੇ ਹੋ, ਸਾਰਾ ਕੰਮਕਾਜ ਉੱਥੇ ਕੀਤਾ ਹੈ, ਹਾਲਾਂਕਿ ਪੰਜਾਬ ਤੋਂ ਤੁਸੀਂ ਗਏ। ਅੱਜ ਜੇ ਮੈਂ ਕਹਾਂ ਕਿ ਸਲਾਰੀਆ ਸਾਹਿਬ ਕੋਲ ਇੱਕ ਆਪਸ਼ਨ ਹੈ, ਦੁਬਈ ਕਿ ਜਾਂ ਪੰਜਾਬ?
ਜੀ,
Jagbani ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਸਾਡੇ ਸਟੂਡੀਓ ਦੇ ਵਿੱਚ ਗੈਸਟ ਮੌਜੂਦ ਨੇ, ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ ਕਿ ਸੋਸ਼ਲੀ ਬਹੁਤ ਐਕਟਿਵ ਨੇ, ਦੁਬਈ ਦੇ ਵਿੱਚ ਬਹੁਤ ਕੰਮ ਹੈ, ਪੰਜਾਬ ਦੇ ਵਿੱਚ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ ਕਿਉਂਕਿ ਸੋਸ਼ਲ ਤੌਰ ਤੇ ਲੋਕਾਂ ਦੇ ਵਿੱਚ ਵਿਚਰਦੇ ਨੇ, ਸੋ ਲੋਕਾਂ ਦੇ ਹੱਕਾਂ ਦੀ ਵੀ ਗੱਲ ਕਰਦੇ ਨੇ ਤੇ ਇੱਕ ਐਨ ਜੀ ਓ ਵੀ ਰਨ ਕਰਦੇ ਨੇ। ਗੱਲਬਾਤ ਕਰਾਂਗੇ, ਸਾਰੀਆਂ ਚੀਜ਼ਾਂ ਤੇ ਹੋਊਗੀ ਇਹਨਾਂ ਦੇ ਨਾਲ ਚਰਚਾ। ਸਲਾਰੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ jagbani.
ਬਹੁਤ ਬਹੁਤ ਤੁਹਾਡਾ ਧੰਨਵਾਦ, thank you.
ਹੂੰ ਮੈਂ ਜਿਵੇਂ ਕਿਹਾ ਕਿ ਸੋਸ਼ਲੀ ਤੁਸੀਂ ਬਹੁਤ ਐਕਟਿਵ ਹੋ, ਦੁਬਈ ਦੇ ਵਿੱਚ ਦੇਖ ਲਈਏ ਚਾਹੇ ਪੰਜਾਬ ਦੇ ਵਿੱਚ ਦੇਖ ਲਈਏ, ਲੋਕ ਬਹੁਤ ਪਿਆਰ ਕਰਦੇ ਨੇ ਤੁਹਾਨੂੰ ਕਿਉਂਕਿ ਤੁਸੀਂ ਸੋਸ਼ਲੀ ਬਹੁਤ ਕੰਮ ਕਰਦੇ ਹੋ, ਖਾਸ ਤੌਰ ਤੇ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਬਹੁਤ ਮਦਦ ਕਰਦੇ ਹੋ। ਤੇ ਇਹ ਪੂਰੀ ਜਰਨੀ ਦੇ ਦੌਰਾਨ ਆਪਣੇ ਆਪ ਨੂੰ ਕਿੱਥੇ ਮਹਿਸੂਸ ਕਰਦੇ ਹੋ?
ਤੁਹਾਡਾ ਸਵਾਲ ਬੜਾ ਵਾਜਬ ਹੈ।
ਹੂੰ
ਪਹਿਲੀ ਗੱਲ ਤੇ ਮੈਂ jagbani ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਸ ਕਰਕੇ ਧੰਨਵਾਦ ਕਰਦਾ ਕਿ ਮੇਰੇ ਪੰਜਾਬ ਦੇ ਜਿਹੜੇ ਵੀਰ ਆ, ਪੰਜਾਬ ਦੇ ਜਿਹੜੇ ਪਰਿਵਾਰ ਆ, ਜਿਹੜੇ ਦੇਸਾਂ ਵਿਦੇਸ਼ਾਂ 'ਚ ਵਸਦੇ ਆ, ਇਹ ਸਾਡੇ ਵਾਸਤੇ ਇਸ ਪੰਜਾਬ ਦੀ ਜਿਹੜੀ ਧਰਤੀ ਆ, ਇਹ ਬੜੀ ਖੂਬਸੂਰਤ ਇਨਸਾਨੀਅਤ ਦੀ, ਸ਼ਹੀਦਾਂ ਦੀ, ਸੂਰਵੀਰਾਂ ਦੀ, ਯੋਧਿਆਂ ਦੀ, ਪੀਰਾਂ ਦੀ ਔਰ ਗੁਰੂਆਂ ਦੀ ਧਰਤੀ ਆ। ਤੇ ਸਾਡੇ ਲਈ ਬੜੀ ਮਾਣ ਤੇ ਫਖਰ ਦੀ ਗੱਲ ਹੈ ਕਿ ਅਸੀਂ ਇਸ ਧਰਤੀ ਦੇ ਮਾਂ ਦੇ ਜਾਏ ਹਾਂ ਔਰ ਇਸ ਭਾਰਤ ਦੇਸ਼ ਦੇ ਰਹਿਣ ਵਾਲੇ ਹਾਂ। ਸੋ ਸਾਨੂੰ ਬੜਾ ਫਖਰ ਹੈ। ਔਰ ਦੂਸਰੀ ਗੱਲ ਤੁਸੀਂ ਕਹੀ ਕਿ ਸੋਸ਼ਲ ਮੀਡੀਆ ਤੇ ਸੋਸ਼ਲ ਸਰਵਿਸਿਜ਼ ਤੇ ਇਹ ਜਿਹੜੇ ਪੰਜਾਬ ਦੇ ਲੋਕ ਆ, ਅਕਾਲ ਪੁਰਖ ਨੇ ਐਸੀ ਸਾਡੀ, ਮੈਂ ਕਹਿੰਦਾ ਕਿ ਪਰਵਰਿਸ਼ ਹੀ ਐਸੀ ਹੋਈ ਹੈਗੀ ਹੈ ਕਿ ਇੱਕ ਦੂਸਰੇ ਦੇ ਕੰਮ 'ਚ ਆਉਣਾ, ਦੁੱਖ ਮੁਸੀਬਤ ਦੇ ਵਿੱਚ ਇੱਕ ਦੂਸਰੇ ਦਾ ਸਹਾਰਾ ਬਣਨਾ, ਹੱਥ ਫੜਨਾ। ਸੋ ਇਹ ਪੰਜਾਬ ਦੀ ਖੂਬਸੂਰਤੀ ਹੈ। ਉਸ ਖੂਬਸੂਰਤੀ ਨੂੰ ਕਾਇਮ ਰੱਖਦੇ ਹੋਏ ਅਕਾਲ ਪੁਰਖ ਆਪ ਜੋ ਸੇਵਾਵਾਂ ਲੈਂਦਾ ਹੈਗਾ, ਸੋ ਮੈਂ ਉਹਦਾ ਸ਼ੁਕਰਗੁਜ਼ਾਰ ਹਾਂ। ਮੈਂ ਅਗਰ ਕਹਾਂ ਕਿ ਮੈਂ ਕੋਈ ਸਮਾਜਿਕ ਜਾਂ ਸੋਸ਼ਲ ਸਰਵਿਸ ਨਹੀਂ ਕਰਦਾ, ਇਹ ਸਾਡਾ ਸਾਰੇ ਪੰਜਾਬੀ ਮੇਰੇ ਭੈਣ ਭਰਾ ਜਿੰਨਾ ਜਿੰਨਾ ਉਹਨਾਂ ਦੇ ਕੋਲ ਹੋ ਸਕਦਾ ਸਾਰੇ ਕਰ ਰਹੇ ਹੈਗੇ ਆ, ਉਹਨਾਂ ਦੇ ਵਿੱਚੋਂ ਮੈਂ ਵੀ ਇੱਕ।
ਹੂੰ ਸਲਾਰੀਆ ਸਾਹਿਬ, ਅੱਜ ਕੱਲ੍ਹ ਇਹ ਮੈਂ ਬਹੁਤ ਇੱਥੇ ਤੁਹਾਡੇ ਨਾਲ ਚਰਚਾ ਕਰਨੀ ਚਾਹੂੰਗਾ। ਹਰ ਕੋਈ ਜਿਹੜਾ ਐਨ ਜੀ ਓ ਚਲਾਉਂਦਾ ਹੈ ਜਾਂ ਸੋਸ਼ਲ ਸਰਵਿਸ ਕਰਦਾ, ਉਹ ਇਹੀ ਕਹਿੰਦਾ ਕਿ ਮੈਂ ਨਹੀਂ ਜੀ ਕਰ ਰਿਹਾ, ਸਾਰੇ ਮਿਲ ਕੇ ਅਸੀਂ ਕਰ ਰਹੇ ਹਾਂ। ਬਟ ਉਹਦੇ ਪਿੱਛੇ ਅੱਜ ਇਹ ਹੁੰਦਾ ਕਿ ਇੱਕ ਤਾਂ ਜੀ ਮੈਂ ਫੇਮ ਲੈਣਾ, ਇੱਕ ਫੇਮ ਦੀ ਹੋ ਗਿਆ, ਦੂਜਾ ਕਹਿੰਦੇ ਕਿ ਚਲੋ ਜੀ ਪੈਸਾ ਵੀ ਜੁੜ ਜਾਂਦਾ, ਐਨ ਜੀ ਓਜ਼ ਨੂੰ ਬਹੁਤ ਪੈਸਾ ਬਣਦਾ। ਔਰ ਤੁਸੀਂ ਤਾਂ ਖਾਸ ਤੌਰ ਤੇ ਹਿਊਮਨਟੇਰੀਅਨ ਗਰੁੱਪ ਚਲਾ ਰਹੇ ਹੋ ਦੁਬਈ ਦੇ ਵਿੱਚ, ਤੇ ਉਹ ਧਾਰਨਾ ਇੱਕ ਇਹ ਵੀ ਬਣੀ ਹੈ ਕਿ ਅੱਜ ਕੱਲ੍ਹ ਜਿਹੜਾ ਕੋਈ ਦੋ ਨੰਬਰ ਦਾ ਪੈਸਾ White ਕਰਨਾ ਚਾਹੁੰਦਾ ਜੀ, ਉਹ ਦੁਬਈ ਜਾ ਕੇ ਐਨ ਜੀ ਓ ਸ਼ੁਰੂ ਕਰ ਲੈਂਦਾ, ਉੱਥੇ ਜਾ ਕੇ ਆਪਣਾ ਪੈਸਾ ਦੋ ਨੰਬਰ ਦਾ White ਕਰ ਲੈਂਦਾ, ਲੋਕਾਂ ਦੀ ਮਦਦ ਹੀ ਦਿਖਾਉਣੀ ਹੈ, ਫੇਮ ਹੀ ਲੈਣਾ, ਨਾਲੇ ਉਹ ਤੇ ਨਾਲੇ ਦੋ ਨੰਬਰ ਦਾ ਪੈਸਾ White ਹੋ ਗਿਆ।
ਬਿਲਕੁਲ ਸਹੀ ਗੱਲ। ਹੁਣ ਤੁਹਾਨੂੰ ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਅਗਰ ਕਹਾਂ ਕਿ ਮੇਰਾ ਬੱਤੀ ਸਾਲ ਦਾ ਜਿਹੜਾ ਸਫ਼ਰ ਹੈ ਉਹ ਦੁਬਈ ਦਾ, ਔਰ ਮੈਂ ਜ਼ਿਲ੍ਹਾ ਗੁਰਦਾਸਪੁਰ ਨੂੰ ਤਾਲੁਕ ਰੱਖਦਾ, ਔਰ ਮੈਂ ਹੋ ਸਕਦਾ ਹੈ ਕਿ ਕਈ ਮੇਰੇ ਭਰਾਵਾਂ ਨੂੰ ਮੇਰੇ ਨਾਂ ਦਾ ਵੀ ਪਤਾ ਨਾ ਹੋਵੇ।
ਹੂੰ ਹੂੰ
ਮੇਰਾ ਨਾਮ ਜੋਗਿੰਦਰ ਸਿੰਘ ਸਲਾਰੀਆ। ਛੋਟੇ ਜਿਹੇ ਪਿੰਡ ਤੋਂ, ਖਿਆਲੇ ਤੋਂ ਉੱਠ ਕੇ ਜਿਹੜਾ ਬੰਦਾ ਮਿਹਨਤ ਕਰਨ ਲਈ ਜਾਂਦਾ ਹੈਗਾ, ਮੈਂ ਚੈਲੰਜ ਕਰਦਾ ਹੈਗਾ ਯੂ ਏ ਈ ਦੀ ਸਰਕਾਰ ਨੂੰ ਔਰ ਭਾਰਤ ਦੀ ਸਰਕਾਰ ਨੂੰ ਕਿ ਇਸ ਪੀ ਸੀ ਟੀ ਹਿਊਮੈਨਿਟੀ ਆਰਗੇਨਾਈਜੇਸ਼ਨ ਜਿਸ ਦਾ ਮੈਂ ਫਾਊਂਡਰ ਹਾਂ, ਕਿ ਉਸ ਦੇ ਵਿੱਚ ਉਹ ਪੂਰੀ ਤਰ੍ਹਾਂ ਨਾਲ ਸ਼ਾਨ ਖੰਗਾਲ ਲੈਣ ਕਿ ਅਗਰ ਉਹਨਾਂ ਨੂੰ ਕੁਝ ਮਿਲਦਾ ਤੇ, ਔਰ ਉਹਨਾਂ ਨੂੰ ਸ਼ਰਮ ਨਹੀਂ, ਉਹਨਾਂ ਨੂੰ ਮਾਣ ਮਹਿਸੂਸ ਹੋਏਗਾ ਕਿ ਨਹੀਂ, ਇਨਸਾਨੀਅਤ ਅਜੇ ਵੀ ਕਿਤੇ ਜਿੰਦਾ ਹੈ।
ਹੂੰ ਹੂੰ ਹੂੰ
ਔਰ ਮੇਰੇ ਵੀਰ, ਇਹ ਲੋਕਾਂ ਦਾ ਕੋਈ ਇਸ ਦੇ ਵਿੱਚ ਦੋ ਰਾਏ ਨਹੀਂ ਹੈਗਾ ਕਿ ਅੱਜ ਕੱਲ੍ਹ ਜੋ ਚੈਰਿਟੀਜ਼ ਹੈ ਇਹ ਵਾਕਈ ਹੀ ਬਿਜ਼ਨਸ ਬਣ ਚੁੱਕਿਆ ਹੈਗਾ। ਰੱਬ ਦੇ ਨਾਮ ਦੇ ਉੱਤੇ ਇਸ ਤਰ੍ਹਾਂ ਦੇ, ਯਾਨੀ ਕਿ ਰੱਬ ਦਾ ਨਾਮ ਵਰਤਣਾ, ਸੋਸ਼ਲ ਐਕਟਿਵਿਸਟ ਹੋ ਕੇ ਜਾਂ ਸੋਸ਼ਲ ਕੰਮਾਂ ਨੂੰ ਤਰਜੀਹ ਦੇ ਕੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇਸ ਚੀਜ਼ ਨੂੰ ਕਲੰਕ ਲਾਣਾ, ਇਹ ਮੈਨੂੰ ਲੱਗਦਾ ਕਿ ਇਨਸਾਨੀਅਤ 'ਤੇ ਬਹੁਤ ਵੱਡਾ ਧੱਬਾ ਹੈ।
ਹੂੰ
ਸੋ ਇਹ ਨਹੀਂ ਚਾਹੀਦਾ। ਲੇਕਿਨ ਮੈਂ ਕਿਸੇ ਦੀ ਗੱਲ ਨਾ ਕਰਦਾ, ਮੈਂ ਆਪਣੀ ਗੱਲ ਕਰਾਂ ਕਿ ਪੀ ਸੀ ਟੀ ਹਿਊਮੈਨਿਟੀ ਜਿਹੜੀ ਇੱਕ ਸੰਸਥਾ ਹੈ ਜਿਸ ਦਾ ਮੈਂ ਫਾਊਂਡਰ, ਜੋ ਮੈਂ ਪਹਿਲਾਂ ਦੱਸਿਆ ਕਿ ਇਸ ਦੇ ਖੁੱਲ੍ਹੀ ਫਰਾਖਦਿਲੀ ਨਾਲ ਸੂਬੇ ਦੀ ਸਰਕਾਰ ਨੂੰ ਜਾਂ ਭਾਰਤ ਦੀ ਸਰਕਾਰ ਨੂੰ ਜਾਂ ਯੂ ਏ ਈ ਦੀ ਸਰਕਾਰ ਨੂੰ ਉਹਨੂੰ ਖੰਗਾਲ ਕੇ ਵੇਖ ਲੈਣ।
ਹੂੰ
ਉਹਨਾਂ ਨੂੰ ਸ਼ਰਮ ਵੀ ਆਏਗੀ ਤੇ ਮਾਣ ਵੀ ਮਹਿਸੂਸ ਹੋਏਗਾ ਕਿ ਨਹੀਂ, ਕਿਤੇ ਨਾ ਕਿਤੇ ਇਨਸਾਨੀਅਤ ਜਿੰਦਾ ਹੈ, ਕਿ ਇੱਥੇ ਕਰਨੀ ਕਥਨੀ 'ਚ ਕੋਈ ਅੰਤਰ ਨਹੀਂ ਹੈਗਾ।
ਹੂੰ ਸਲਾਰੀਆ ਸਾਹਿਬ, ਪਿੱਛੇ ਜੇ ਬਹੁਤ ਸਾਰੀਆਂ, ਚਲੋ ਮੈਂ ਨਾਂ ਤਾਂ ਨਹੀਂ ਲੈਣਾ, ਬਹੁਤ ਸਾਰੀਆਂ ਐਨ ਜੀ ਓਜ਼ ਦੁਬਈ ਦੇ ਵਿੱਚ ਸਟਾਰਟ ਹੋਈਆਂ, ਉੱਥੇ ਜਾ ਕੇ ਉਹਨਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਉੱਥੋਂ ਐਨ ਜੀ ਓ ਸਟਾਰਟ ਹੋ ਰਹੀਆਂ। ਵਜ੍ਹਾ ਕੀ ਹੈ? ਕਿਉਂ ਦੁਬਈ ਨੂੰ ਕਿਉਂ ਚੁਣਿਆ ਜਾ ਰਿਹਾ? ਕਿਉਂ ਉੱਥੇ ਐਨ ਜੀ ਓਜ਼ ਜਾ ਕੇ ਬਣਦੀਆਂ ਨੇ, ਇੱਥੋਂ ਕਿਉਂ ਨਹੀਂ ਵਰਕ ਹੋ ਰਿਹਾ? ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ?
ਅਗਰ ਹਕੀਕਤ ਦੇ ਵਿੱਚ ਜਾਣੋ ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਹੈਗਾ ਕਿ ਨਾ ਤੇ ਮੈਨੂੰ ਕਿਸੇ ਨੇ ਐਨ ਜੀ ਓ ਵਾਲੇ ਨੇ, ਮੇਰੇ ਵੀਰ ਨੇ ਕੋਈ ਐਸਾ ਸੱਦਾ ਦਿੱਤਾ, ਨਾ ਮੈਂ ਗਿਆ ਹੈਗਾ।
ਹੂੰ ਹੂੰ ਹੂੰ
ਮੈਨੂੰ ਨਹੀਂ ਪਤਾ ਹੈਗਾ ਕਿ ਉਹਨਾਂ ਦੀ ਕੀ ਮਨਸਾ। ਜਿਹੜੇ ਦੁਬਈ ਦੇ ਵਿੱਚ ਜਿਹੜੇ ਦੇਖੋ, ਜਿਹੜਾ ਮੇਨ ਚੀਜ਼ ਹੈਗੀ ਆ ਕਿ ਅਗਰ ਮੈਂ ਆਪਣੀ ਗੱਲ ਕਰਾਂ ਕਿ ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਹੈ, ਲੇਕਿਨ ਮੈਂ ਜੋ ਵੀ ਕੀਤਾ ਹੈ ਅੱਜ ਤੱਕ, ਮੈਂ ਉਹਦੇ ਪਿੱਛੇ ਕੋਈ ਨਾ ਕੋਈ ਮਿਸਾਲ ਛੱਡੀ ਹੈਗੀ ਆ ਕਿ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ, ਇਸ ਨੇ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਅਗਰ ਨਾਮ ਦਰਜ ਕਰਾਇਆ, ਉਸ ਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਸੀਗਾ।
ਹੂੰ
ਕਾਰਨ ਇਹ ਸੀਗਾ ਕਿ ਸ਼ਾਕਾਹਾਰੀ ਖਾਣੇ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣਾ, ਕਿ ਸ਼ਾਕਾਹਾਰੀ ਖਾਣੇ ਦੇ ਨਾਲ ਅਸੀਂ ਤੰਦਰੁਸਤ ਰਹਿ ਸਕਦੇ ਹਾਂ। ਅਸੀਂ ਜਦੋਂ ਵੀ ਆਪਣਾ ਬ੍ਰੇਕ ਜਿਹੜਾ ਹੈਗਾ ਆਪਣਾ ਫਾਸਟ ਤੋੜਦੇ ਹੈਗੇ ਆ, ਜਾਂ ਅਸੀਂ ਸਾਡੇ ਮੁਸਲਮ ਭਾਈਚਾਰਾ, ਕਿਉਂਕਿ ਉੱਥੇ ਰਮਜ਼ਾਨ ਦਾ ਮਹੀਨਾ ਹੁੰਦਾ ਸੀ ਤੇ ਅਸੀਂ ਸ਼ਾਕਾਹਾਰੀ ਇਫਤਾਰ ਕਰਵਾਉਂਦੇ ਸੀਗੇ ਕਿ ਜਿਹੜਾ ਵੀ ਸ਼ਾਕਾਹਾਰੀ ਖਾਣਾ ਵੈਸ਼ਨੋ ਖਾਣਾ ਦੇ ਨਾਲ ਜਿਹੜਾ ਹੈਗਾ ਉਹ ਬੰਦੇ ਨੂੰ ਜ਼ਿਆਦਾ ਕਰਕੇ ਪ੍ਰੋਬਲਮ ਨਹੀਂ ਹੁੰਦੀ ਹੈਗੀ, ਪਾਚਨ ਸ਼ਕਤੀ ਠੀਕ ਰਹਿੰਦੀ ਹੈ। ਤੋ ਇਹੋ ਜਿਹੇ ਕੋਈ ਨਾ ਕੋਈ ਅਸੀਂ ਵਿਸ਼ੇ ਲੈ ਕੇ, ਇਹੋ ਜਿਹੇ ਕੋਈ ਟਾਸਕ ਲੈ ਕੇ ਇਸੇ ਕੰਮ ਕੀਤੇ ਹੈਗੇ ਆ। ਤੇ ਦੂਸਰੀ ਗੱਲ ਇਹ ਹੈਗੀ ਹੈ ਕਿ ਮੇਰੇ ਵੀਰ, ਇਹ ਜੱਗ ਕਹਿੰਦੇ ਨਾ ਵੀ ਬੜਾ ਅਜੀਬੋ ਗਰੀਬ ਸੀ ਦੁਨੀਆ ਤੇ ਅਜੀਬੋ ਗਰੀਬ ਹੀ ਕੰਮ ਹੈ। ਰੱਬ ਨੂੰ ਵੀ ਅਸੀਂ ਵੰਡਤਾ, ਰੰਗਾਂ ਨੂੰ ਵੀ ਅਸੀਂ ਵੰਡਤਾ, ਅੱਜ ਚੈਰਿਟੀ ਦੇ ਨਾਮ ਦੇ ਉੱਤੇ ਵੀ ਅਸੀਂ ਧੰਦੇ ਖੋਲ੍ਹਤੇ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਇਹ ਵਾਕਈ ਹੀ ਇਨਸਾਨੀਅਤ ਔਰ ਇਨਸਾਨ ਦੇ ਨਾਂ ਦੇ ਉੱਤੇ ਕਲੰਕ ਹੈ ਕਿ ਜੇ ਅਗਰ ਅਸੀਂ ਰੱਬ ਦਾ ਨਾਂ ਲੈ ਕੇ ਜਾਂ ਚੈਰਿਟੀ ਖੋਲ੍ਹ ਕੇ ਤੇ ਉਸ ਦੀ ਵਾਹ ਵਾਹ ਖੱਟੀਏ, ਇਹ ਮੈਨੂੰ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਵਾਕਈ ਹੀ ਇਹ ਇਨਸਾਨ ਦੇ ਨਾਂ ਦੇ ਉੱਤੇ ਧੱਬਾ, ਕਿ ਇਨਸਾਨ ਨੂੰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ ਹੈਗਾ।
ਹੂੰ ਇੱਕ ਗੱਲ ਇਹ ਵੀ ਚੱਲਦੀ ਹੈ ਕਿ ਜਿੱਥੇ ਅਸਲ ਮਾਇਨੇ ਦੇ ਵਿੱਚ ਹੈਲਪ ਦੀ ਲੋੜ ਹੈ, ਉੱਥੇ ਸਾਡੇ ਐਨ ਜੀ ਓਜ਼ ਹੈਲਪ ਨਹੀਂ ਕਰਦੀ। ਖਾਸ ਤੌਰ ਤੇ ਕਹਿੰਦੇ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਐਨ ਜੀ ਓ ਕੰਮ ਕਰਦੀ ਹੈ, ਜਿੱਥੇ ਆਲਰੇਡੀ ਬੰਦੇ ਕਮਾ ਰਹੇ ਨੇ, ਖਾ ਰਹੇ ਨੇ, ਜਦ ਕਿ ਉਹ ਦੇਸ਼ਾਂ ਤੱਕ ਪਹੁੰਚ ਨਹੀਂ ਕੀਤੀ ਜਾਂਦੀ ਜਿੱਥੇ ਵਾਕਿਆ ਹੀ ਅਸਲੀ ਲੋਕਾਂ ਤੱਕ ਪਹੁੰਚਣਾ ਚਾਹੀਦਾ। ਜਿਵੇਂ ਤੁਸੀਂ ਦੁਬਈ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਹੋ, ਹਾਲਾਂਕਿ ਪੰਜਾਬ ਦੇ ਕੁਝ ਜ਼ਿਲ੍ਹੇ ਵੀ ਕਵਰ ਕਰ ਰਹੇ ਹੋ। ਤੁਹਾਨੂੰ ਲੱਗਦਾ ਹੈ ਕਿ ਉਹਦੇ ਪੈਰਲਲ, ਦੁਬਈ ਦੇ ਪੈਰਲਲ ਤੁਸੀਂ ਇੱਥੇ ਘੱਟ ਕੰਮ ਕੀਤਾ ਜਾਂ ਇੱਥੇ ਜ਼ਿਆਦਾ ਕੀਤਾ, ਉੱਥੇ ਘੱਟ ਕੀਤਾ?
ਮੈਂ ਦੁਬਈ ਕੰਮ ਘੱਟ ਕੀਤਾ, ਮੈਂ ਬੰਗਲਾਦੇਸ਼, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਅਫਗਾਨਿਸਤਾਨ 'ਚ, ਪਾਕਿਸਤਾਨ ਦੇ ਵਿੱਚ ਜਿਹੜੀ ਮਾਈਨੋਰਿਟੀ ਦੇ ਉੱਤੇ ਕਈ ਵਾਰੀ ਅੱਤਿਆਚਾਰ ਹੋਏ ਆ, ਜਾਂ ਤੁਸੀਂ ਇਹ ਸੋਚੋ ਕਿ ਫੋਰਸਫੁਲੀ ਜਿਹੜੀ ਕਨਵਰਜ਼ਨ ਹੋਈ ਹੈ ਉਸ ਦੇ ਉੱਤੇ ਕੀਤਾ, ਜਿਹੜੀ ਹਿਊਮਨ ਟ੍ਰੈਫਿਕਿੰਗ ਹੈ ਉਸ ਦੇ ਉੱਤੇ ਕੀਤਾ।
ਹੂੰ
ਦੇਖੋ, ਇਹ ਗੱਲ ਇਹ ਨਹੀਂ ਹੈ ਕਿ ਰਾਸ਼ਨ ਦਾ ਬੈਗ ਫੜ ਕੇ ਤੁਸੀਂ ਫੋਟੋ ਖਿਚਾ ਕੇ ਇਹ ਕੋਈ ਸਮਾਜ ਸੇਵਾ।
ਹੂੰ
ਸੇਵਾ ਬੜੇ ਕਿਸਮ ਦੀ ਸੇਵਾ ਹੈਗੀ ਆ। ਕਿਸੇ ਨੂੰ ਤੁਸੀਂ ਭੁੱਲੇ ਨੂੰ ਰਾਹੇ ਪਾ ਦਿੰਦੇ ਹੋ, ਉਹ ਵੀ ਇੱਕ ਬੜੀ ਵੱਡੀ ਸੇਵਾ ਹੈ। ਕਿਸੇ ਗਿਰੇ ਹੋਏ ਨੂੰ ਉਠਾਉਂਦੇ ਹੋ, ਉਹ ਵੀ ਇੱਕ ਬੜੀ ਵੱਡੀ ਸੇਵਾ ਹੈ। ਕਿਸੇ ਦਾ ਪਰਿਵਾਰ ਦਾ ਜੀ ਉਹ ਗੁੰਮਰਾਹ ਹੋ ਜਾਂਦਾ ਹੈਗਾ ਜਾਂ ਉਹਨੂੰ ਕੋਈ ਮੈਨੂਪਲੇਟ ਕਰਕੇ ਕਿਸੇ ਦੂਸਰੇ ਪਾਸੇ ਨੂੰ ਧਕੇਲ ਰਿਹਾ ਹੈਗਾ, ਉਹਨੂੰ ਤੁਸੀਂ ਰਾਹ 'ਤੇ ਲੈ ਕੇ ਆਉਂਦੇ ਹੋ, ਉਹ ਵੀ ਇੱਕ ਸੇਵਾ ਹੈ। ਸੋ ਜਿਹੜੀ ਤੁਸੀਂ ਗੱਲ ਕਹਿ ਰਹੇ ਹੈਗੇ ਹੋ ਕਿ ਇਹ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਨਾ, ਹਰ ਜਿਹੜਾ ਸਵਾਸ ਹੈ ਇਨਸਾਨ ਦਾ, ਇਹ ਤੁਸੀਂ ਵੇਖੋ ਕਿ ਇਹ ਲੇਖੇ ਕਿਸ ਤਰ੍ਹਾਂ ਲਾਉਣਾ।
ਹੂੰ।
ਲੋਕੀ ਕਹਿੰਦੇ ਆ ਜੀ ਸਾਡੇ ਕੋਲ ਟਾਈਮ ਬੜਾ, ਟਾਈਮ ਪਾਸ ਨਹੀਂ ਹੋ ਰਿਹਾ। ਮੈਂ ਕਹਿੰਦਾ ਜਿਹੜਾ ਇਨਸਾਨ ਕੰਮ ਕਰਨ ਵਾਲਾ ਹੈਗਾ ਉਸ ਦੇ ਕੋਲ ਟਾਈਮ ਹੀ ਨਹੀਂ, ਬਿਲਕੁਲ ਟਾਈਮ ਨਹੀਂ ਹੈਗਾ। ਸੋ ਅਸੀਂ ਇਹ ਸੋਚੀਏ, ਜਿਹੜੀ ਸੇਵਾ ਦੀ ਗੱਲ ਹੈ ਕਿ ਲੋਕੀ ਬਾਹਰਲੇ ਦੇਸ਼ਾਂ ਦੇ ਵਿੱਚ ਸੇਵਾ ਕਰਦੇ ਆ ਆਪਣੇ ਏਰੀਏ 'ਚ, ਮੈਂ ਕਹਿੰਦਾ ਪਿੰਡ ਦੇ ਵਿੱਚ ਤੁਸੀਂ ਪਿੰਡ ਤੋਂ ਸ਼ੁਰੂ ਹੋ ਜਾਓ, ਤੁਸੀਂ ਪਰਿਵਾਰ ਤੋਂ ਸ਼ੁਰੂ ਹੋ ਜਾਓ, ਤੁਸੀਂ ਰਿਸ਼ਤੇਦਾਰਾਂ ਤੋਂ ਸ਼ੁਰੂ ਹੋ ਜਾਓ, ਤੁਸੀਂ ਆਪਣੇ ਡਿਸਟ੍ਰਿਕਟ ਤੋਂ ਸ਼ੁਰੂ ਹੋ ਜਾਓ, ਆਪਣੀ ਸਟੇਟ ਤੋਂ ਸ਼ੁਰੂ ਹੋ ਜਾਓ, ਆਪਣੀ ਕੰਟਰੀ ਤੋਂ ਸ਼ੁਰੂ ਹੋ ਜਾਓ।
ਬਿਲਕੁਲ।
ਤੁਸੀਂ ਕਿੰਨੀ ਕੁ ਸੇਵਾ ਕਰ ਲਓ, ਤੁਹਾਡੇ ਕੋਲ ਕਿੰਨਾ ਕੁ ਪੈਸਾ ਹੈਗਾ ਜਿਹੜਾ ਤੁਸੀਂ, ਔਰ ਇਹ ਵੀ ਬਿਨਾਂ ਕਰਮਾਂ ਤੋਂ ਇਹ ਹੱਥ ਦੀ ਜਿਹੜੀ ਮੁੱਠੀ ਬੰਦ ਹੈ ਨਾ, ਇਹ ਖੋਲ੍ਹ ਨਹੀਂ ਸਕਦੀ। ਇਹ ਅਕਾਲ ਪੁਰਖ ਹੀ ਹਿੰਮਤ ਤਾਕਤ ਦੇਵੇ ਤੇ ਇਹ ਖੋਲ੍ਹੀ ਜਾਂਦੀ, ਅਦਰਵਾਈਜ਼ ਇਹ ਬੜਾ ਮੁਸ਼ਕਲ ਹੈ।
ਹੂੰ। ਅੱਛਾ, ਤੁਸੀਂ ਤੁਹਾਡੇ ਦੁਬਈ ਸਰਕਾਰ ਦੇ ਨਾਲ ਵੀ ਬਹੁਤ ਵਧੀਆ ਸੰਬੰਧ ਨੇ, ਹਨਾ? ਭਾਰਤ ਦੇ ਵਿੱਚ ਵੀ ਬਹੁਤ ਵਧੀਆ ਸੰਬੰਧ ਨੇ, ਔਰ ਇੱਕ ਇਹ ਧਾਰਨਾ ਹਮੇਸ਼ਾ ਰਹੀ ਹੈ ਕਿ ਜਿਹੜਾ ਐਨ ਜੀ ਓ ਚਲਾ ਲੈਂਦਾ, ਜਿਹੜਾ ਸੋਸ਼ਲ ਮੁੱਦੇ ਚੁੱਕਦਾ, ਉਹਦਾ ਮਨ ਇਹ ਹੁੰਦਾ ਕਿ ਹੁਣ ਇੱਧਰ ਤਾਂ ਮੈਂ ਸੈੱਟ ਹਾਂ, ਹੁਣ ਪੋਲੀਟਿਕਸ ਵਾਲੇ ਬੰਨੇ ਆ ਜਾਈਏ। ਤੇ ਇਹ ਸੋਚਿਆ ਵੀ ਹੰਡਰਡ ਪਰਸੈਂਟ ਪੋਲੀਟਿਕਸ ਵਾਲੇ ਬੰਨੇ ਆਉਂਗੇ?
ਜਿਹੜੀ ਪੋਲਿਟਿਕਸ ਹੈ, ਪੋਲਿਟਿਕਸ ਤੋਂ ਬਿਨਾਂ ਜ਼ਿੰਦਗੀ ਚੱਲਦੀ ਨਹੀਂ ਇਨਸਾਨ ਦੀ।
ਹੂੰ।
ਪੋਲਿਟਿਕਸ ਉਹਨੂੰ ਕਿਹਾ ਜਾਂਦਾ ਕਿ ਜਿਹੜਾ ਕਿਸੇ ਮੰਚ ਤੇ ਜਾ ਕੇ ਕਿਸੇ ਪਾਰਟੀ ਨਾਲ ਜੁੜ ਕੇ ਕੋਈ ਆਪਣੇ ਕੰਮ ਕਰਦਾ ਜਾਂ ਕੋਈ ਵੀ ਆਪਣੇ ਪ੍ਰੋਫਾਈਲ ਨੂੰ ਹਾਈਲਾਈਟ ਕਰਨ ਵਾਸਤੇ ਕੰਮ ਕਰਦਾ ਹੈਗਾ। ਸੋ ਮੈਨੂੰ ਇੰਝ ਲੱਗਦਾ ਹੈਗਾ ਕਿ ਅਕਾਲ ਪੁਰਖ ਦੀ ਇੰਨੀ ਕਿਰਪਾ ਹੈਗੀ ਹੈ ਕਿ ਬੜੀਆਂ ਸ਼ਖਸੀਅਤਾਂ, ਜਦੋਂ ਤੁਸੀਂ ਇਨਸਾਨੀਅਤ ਨੂੰ ਜਿੰਦਾ ਰੱਖਦੇ ਹੋ ਨਾ, ਤੇ ਆਟੋਮੈਟਿਕਲੀ ਚੰਗੇ ਲੋਕ ਤੁਹਾਡੇ ਨਾਲ ਜੁੜਦੇ ਆ, ਚਾਹੇ ਉਹ ਸਿਆਸਤਦਾਨ ਨੇ, ਚਾਹੇ ਉਹ ਕਾਰੋਬਾਰੀ ਨੇ, ਚਾਹੇ ਉਹ ਵਿਚਾਰੇ ਸਾਡੇ ਲੋੜਵੰਦ ਪਰਿਵਾਰ ਨੇ।
ਹੂੰ।
ਸੋ ਮੈਂ ਇਹ ਗੱਲ ਬੜੇ ਜ਼ਿੰਮੇਵਾਰੀ ਨਾਲ ਇਹ ਕਹਿਣਾ ਚਾਹੁੰਦਾ ਹੈਗਾ ਕਿ ਜਿਹੜੀ ਸਿਆਸਤ ਆ ਨਾ, ਉਹ ਸਿਆਸਤ ਬੜੇ ਮੈਂ ਕਹਿੰਦਾ ਬਾਲ ਅਵਸਥਾ ਤੋਂ ਸ਼ੁਰੂ ਹੋ ਜਾਂਦੀ ਹੈਗੀ ਹੈ, ਹਰ ਇਨਸਾਨ ਦੇ ਜੀਵਨ ਦੇ ਵਿੱਚ ਸ਼ੁਰੂ ਹੋ ਜਾਂਦੀ ਹੈਗੀ ਹੈ।
ਹੂੰ।
ਸੋ ਜਿਹੜੀ ਡਰਟੀ ਪੋਲਿਟਿਕਸ ਹੈਗੀ ਹੈ, ਉਹ ਤਾਂ ਕਿਸੇ ਵੀ ਸਤਰ ਤੇ ਚੱਲ ਜਾਓ, ਕਿਸੇ ਵੀ ਤੁਸੀਂ ਲੈਵਲ ਤੇ ਚਲੇ ਜਾਓ, ਉਹ ਵਾਕਈ ਹੀ ਗੰਦੀ ਹੀ ਮੰਨੀ ਗਈ, ਕਿਉਂਕਿ ਕਰਨੀ ਔਰ ਕਥਨੀ ਦੇ ਅੰਤਰ ਹੈਗਾ। ਇਸ ਕਰਕੇ ਸਿਆਸਤ ਜਿਹੜੀ ਹੈ ਉਹ ਉਸ ਚੀਜ਼ ਨੂੰ ਲੋਕਾਂ ਦੇ ਮਨ ਦੇ ਵਿੱਚ ਬਣਾ ਦਿੱਤਾ ਗਿਆ ਉਹਦਾ ਪੈਰਲਲੀ ਕਿ ਇਹ ਸਿਆਸਤ ਗੰਦੀ ਹੈ, ਕਿਉਂਕਿ ਲੋਕਾਂ ਦਾ ਪਹਿਲਾਂ ਕੁਝ ਹੋਰ ਰੁਖ ਔਰ ਮੁਖ ਹੁੰਦਾ, ਔਰ ਜਦੋਂ ਉਹਨਾਂ ਦੇ ਹੱਥ ਜ਼ਿੰਮੇਵਾਰੀ ਆਉਂਦੀ ਹੈ ਉਹਨਾਂ ਦਾ ਅਲੱਗ ਕਿਸਮ ਦਾ ਵਤੀਰਾ ਹੁੰਦਾ ਹੈਗਾ। ਸੋ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ। ਤੁਸੀਂ ਇਹ ਨਾ ਵੇਖੋ ਕਿ ਉਹ ਜਿਹੜਾ ਇਨਸਾਨ ਹੈਗਾ ਕਿ ਉਹ ਅਕਲ ਤੋਂ ਚੰਗਾ ਹੈ, ਸ਼ਕਲ ਤੋਂ ਚੰਗਾ ਹੈਗਾ, ਉਸ ਦੀ ਪਿੱਛੇ ਤੁਸੀਂ ਇਸ ਹਿਸਟਰੀ ਚੈੱਕ ਕਰੋ, ਉਹਦੀ ਉਹਦੀ ਪ੍ਰੋਫਾਈਲ ਚੈੱਕ ਕਰੋ ਕਿ ਉਹਦੇ ਕੰਮ ਐਸੇ ਹੈ, ਕਿ ਉਹ ਇੱਕ ਜ਼ਿੰਮੇਵਾਰ ਇਨਸਾਨ ਹੈ, ਕਿ ਉਹ ਲਾਰੇ ਲੱਪਿਆਂ ਵਾਲਾ ਹੈਗਾ, ਕਿ ਉਹ ਲੜਾਈਆਂ ਝਗੜੇ ਔਰ ਝੂਠ ਫਰੇਬੀ ਕਰਨ ਵਾਲਾ ਹੈਗਾ।
ਹੂੰ।
ਜੇ ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਕੋਈ ਅੱਛੇ ਗੁਣ ਹਨ ਤੇ ਤੁਸੀਂ ਭਰੋਸਾ ਕਰੋ। ਮੈਂ ਆਪਣੀ ਗੱਲ ਨਹੀਂ, ਮੈਂ ਹਰ ਉਸ ਇਨਸਾਨ ਦੀ, ਹਰ ਉਸ ਸਿਆਸਤਦਾਨ ਦੀ ਗੱਲ ਕਰ ਰਿਹਾ ਕਿ ਉਹਨਾਂ ਨੂੰ ਟਰੇਸ ਕਰਨਾ ਚਾਹੀਦਾ। ਕੁਝ ਲੋਕਾਂ ਦੀ ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਚੱਲ ਰਿਹਾ ਹੈਗਾ, ਸਾਡੇ ਸੂਬੇ ਦੀ ਸਰਕਾਰ ਦਾ ਤੁਸੀਂ ਹਾਲ ਦੇਖ ਲਓ, ਪੰਜਾਬ ਦੇ ਵਿੱਚ ਛੱਡੋ, ਤੁਸੀਂ ਪੂਰੇ ਭਾਰਤ ਦੇ ਵਿੱਚ ਦੇਖ ਲਓ ਵੀ ਜੋ ਹਾਲਾਤ ਬਣੇ ਆ। ਸੋ ਕਈ ਵਾਰੀ ਦੇਖ ਕੇ ਬੜਾ ਦੁੱਖ ਹੁੰਦਾ ਹੈਗਾ ਕਿ ਸਿਆਸਤ ਇੰਨੀ ਨਿਚਲੇ ਸਤਰ ਤੱਕ ਗਿਰ ਜਾਣੀ ਹੈਗੀ ਸੀ ਕਿ ਇਨਸਾਨੀਅਤ ਵੀ ਸ਼ਰਮ ਕਰੇ।
ਤੁਸੀਂ ਦੀਨਾਨਗਰ ਗੁਰਦਾਸਪੁਰ ਵਾਲੀ ਸਾਈਡ ਤੋਂ ਆਉਂਦੇ, ਖਾਸ ਤੌਰ ਤੇ ਉਹਨੂੰ ਬਾਰਡਰ ਏਰੀਆ ਮੰਨਿਆ ਗਿਆ ਔਰ ਇਹ ਵੀ ਕਿਹਾ ਗਿਆ ਕਿ ਉੱਥੇ ਰਿਜ਼ਰਵ ਸੀਟਾਂ ਨੇ, ਖਾਸ ਤੌਰ ਤੇ ਉਹ ਕੰਮ ਨਹੀਂ ਹੋ ਰਿਹਾ। ਉਹ ਤੁਸੀਂ ਉਸ ਹਲਕੇ ਦੇ ਵਿੱਚ ਡੇਲੀ ਵਿਚਰਦੇ ਹੋ, ਤੁਹਾਨੂੰ ਕੀ ਲੱਗਦਾ ਕੀ ਇਫੈਕਟ ਹੈ ਉੱਥੇ, ਕੰਮ ਹੋਇਆ ਜੋ ਹੋਣਾ ਚਾਹੀਦਾ ਸੀਗਾ?
ਮੈਂ ਅਗਰ ਇਹ ਗੱਲ ਕਹਾਂ
ਹੂੰ
ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇੱਕ ਸੰਵਿਧਾਨ ਦੀ ਇੰਨੀ ਵੱਡੀ ਖੂਬਸੂਰਤੀ ਇਸ ਦੇਸ਼ ਨੂੰ ਚਲਾਉਣ ਲਈ ਬਣਾਈ ਸੀਗੀ, ਲੇਕਿਨ ਲੱਗਦਾ ਹੈ ਕਿ ਉਸ ਸੰਵਿਧਾਨ ਦੀ ਵੀ ਕਿਤੇ ਨਾ ਕਿਤੇ ਧੱਜੀਆਂ ਉੱਡ ਰਹੀਆਂ ਹੈਗੀਆਂ।
ਹੂੰ
ਵਾਕਈ ਜੇ ਅਗਰ ਤੁਸੀਂ ਇਹ ਸਵਾਲ ਕੀਤਾ ਹੈਗਾ ਤੇ ਮੈਂ ਸਰਕਾਰਾਂ ਤੋਂ ਇਹ ਜ਼ਰੂਰ ਪੁੱਛਣਾ ਚਾਹੁੰਦਾ, ਜਿਹੜੇ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਸਾਡੇ ਏਰੀਏ ਦੇ ਕਿਤੇ ਵੀ, ਕਿਸੇ ਵੀ ਸਟੇਟ ਦੇ, ਕਿਸੇ ਵੀ ਡਿਸਟ੍ਰਿਕਟ ਦੇ, ਕਿਸੇ ਵੀ ਕੌਂਸਟੀਚੁਐਂਸੀ ਦੇ ਲੀਡਰ ਜਾਂਦੇ ਹੈਗੇ ਆ, ਕਿ ਕਦੀ ਇਹ ਚੀਜ਼ਾਂ ਅਸੀਂ ਵੇਖੀਆਂ, ਕਦੀ ਆਪਣੇ ਪੈਰਾਂ ਵੱਲ ਝਾਤੀ ਅਸੀਂ ਮਾਰੀ ਹੈ? ਮੈਂ ਕਹਿੰਦਾ ਹਰ ਇੱਕ ਇਨਸਾਨ ਨੂੰ ਜ਼ਿੰਮੇਵਾਰੀ ਦੇਣੀ ਚਾਹੀਦੀ ਹੈ। ਹਰ ਇੱਕ ਧਰਮ ਨੂੰ ਅਸੀਂ ਅਗਰ ਕਹਿੰਦੇ ਹਾਂ ਕਿ ਸਭ ਧਰਮ ਸਾਂਝੇ ਹੈ, ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਤੇ ਫਿਰ ਇੱਕ ਗੱਲ ਇਹ ਵੀ ਸਵਾਲ ਬਣਦਾ ਇੱਥੇ ਸਰਕਾਰਾਂ ਨੂੰ ਕਿ ਕੀ ਇਹ ਕੌਂਸਟੀਚੁਐਂਸੀ ਜਿਹੜੀ ਭੋਆ ਹੈ ਜਾਂ ਇਹ ਦੀਨਾਨਗਰ ਹੈ, ਇਹ ਅੱਜ ਤੱਕ ਰਿਜ਼ਰਵ ਕਿਉਂ ਹੈ?
ਬਿਲਕੁਲ।
ਕੀ ਇਸ ਦੇ ਵਿੱਚ ਜਿਹੜੀ ਸਵਰਨ ਜਾਤੀ ਦੇ ਲੋਕ ਆ, ਕਿ ਉਹਨਾਂ 'ਚ ਕੈਲੀਬਰ ਨਹੀਂ ਹੈਗਾ, ਕਿ ਉਹ ਲੀਡ ਨਹੀਂ ਕਰ ਸਕਦੇ, ਜਾਂ ਕੋਈ ਉੱਥੇ ਤੁਸੀਂ ਕੋਈ ਇਸ ਤਰ੍ਹਾਂ ਦਾ ਮਾਈਂਡ ਸੈਟਅਪ ਬਣਾ ਚੁੱਕੇ ਹੋ, ਇਸ ਤਰ੍ਹਾਂ ਦਾ ਤੁਸੀਂ ਹਾਲਾਤ ਬਣਾ ਚੁੱਕੇ ਹੋ ਕਿ ਚਲੋ ਸਿਆਸਤਦਾਨ ਤੇ ਇਹਨਾਂ ਗੱਲਾਂ ਦੇ ਉੱਤੇ ਪਤਾ ਨਹੀਂ ਉਹਨਾਂ ਦਾ ਕੀ ਕਮਜ਼ੋਰੀ ਹੋ ਸਕਦੀ ਹੈ, ਕੀ ਮਜਬੂਰੀ ਹੋ ਸਕਦੀ ਹੈ, ਲੇਕਿਨ ਮੈਂ ਇੱਕ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਇੱਕ ਸੰਵਿਧਾਨ ਦੀ ਖੂਬਸੂਰਤੀ ਨੂੰ ਕਾਇਮ ਰੱਖਦੇ ਹੋਏ, ਉਸ ਤੇ ਭਰੋਸਾ ਜਤਾਉਂਦੇ ਹੋਏ ਇਹ ਗੱਲ ਜ਼ਰੂਰ ਸਰਕਾਰਾਂ ਤੋਂ ਸਵਾਲ ਕਰਨਾ ਚਾਹੁੰਦਾ ਹੈਗਾ ਕਿ ਅੱਜ ਦੀ ਤਰੀਕ ਤੱਕ ਕੌਂਸਟੀਚੁਐਂਸੀ ਭੋਆ ਔਰ ਦੀਨਾਨਗਰ ਏਰੀਆ ਤੁਸੀਂ ਦੇਖ ਲਓ, ਮਤਲਬ ਕਹਿਣ ਦਾ ਕਿ ਅੱਜ ਤੱਕ ਰਿਜ਼ਰਵ ਟਿਕੇ ਹੋਏ ਆ, ਕਿ ਉੱਥੇ ਸਵਰਨ ਜਾਤੀ ਦੇ ਲੋਕਾਂ ਦਾ ਕੋਈ ਵੀ ਮੂਲ ਨਹੀਂ ਹੈਗਾ।
ਹੂੰ।
ਫਿਰ ਉਹਨਾਂ ਨੂੰ ਅਗਰ ਉਹਨਾਂ ਦੇ ਕਿਸੇ ਵੀ ਇਨਸਾਨ ਦੇ ਵਿੱਚ ਕੋਈ ਇਹ ਕੋਸ਼ਿਸ਼ ਹੈ, ਖੁਸ਼ੀ ਹੈ ਕਿ ਉਹ ਉਹ ਚਾਹੁੰਦਾ ਹੈ ਕਿ ਉਹ ਵੀ ਨੇਤਰਤਵ ਕਰੇ, ਉਹ ਫਿਰ ਪਾਕਿਸਤਾਨ ਜਾ ਕੇ ਕੰਟੈਸਟ ਕਰੇ, ਫਿਰ ਉਹਨੂੰ ਛੱਡ ਦੇਣਾ ਚਾਹੀਦਾ ਹੈਗਾ, ਉਹ ਏਰੀਆ ਛੱਡ ਦੇਣਾ ਚਾਹੀਦਾ ਹੈਗਾ। ਸੋ ਇਹ ਮੇਰਾ ਸਵਾਲ ਹੈ ਸਰਕਾਰਾਂ ਦੇ ਅੱਗੇ ਕਿ ਇਸ ਤਰ੍ਹਾਂ ਦੀ ਇਨਸਾਨ ਨੂੰ ਮਾਨਸਿਕਤਾ ਨਹੀਂ ਰੱਖਣੀ ਚਾਹੀਦੀ, ਕਿਉਂਕਿ ਸਰਕਾਰਾਂ ਬੜੇ ਬੁੱਧੀ ਦੀ ਬੁੱਧੀਜੀਵੀ ਜਿਹੜੇ ਲੋਕ ਆ, ਜਿਹੜੇ ਸਰਕਾਰਾਂ ਚਲਾ ਰਹੇ ਆ, ਉਹ ਵੋਟਾਂ ਤੋਂ ਡਰਦੇ ਹੋ ਜਾਂ ਸੰਵਿਧਾਨ ਦਾ ਤੁਸੀਂ ਦੁਰਉਪਯੋਗ ਕਰ ਰਹੇ ਹੋ, ਇਹ ਉਹਨਾਂ ਦੇ ਉੱਤੇ ਸਵਾਲ ਜ਼ਰੂਰ ਖੜਾ ਹੁੰਦਾ ਹੈ।
ਹੁਣ ਇੱਕ ਇਹ ਵੀ ਸਵਾਲ ਇਹਦੇ ਵਿੱਚੋਂ ਲੋਕਾਂ ਨੇ ਖੜਾ ਕਰਨਾ ਹੈ ਕਿ ਸ਼ਾਇਦ ਇਹ ਰਿਜ਼ਰਵੇਸ਼ਨ ਦੀ ਤੁਸੀਂ ਜੋ ਕਹਿ ਰਹੇ ਹੋ ਨਾ, ਇਹਦਾ ਵਿਰੋਧ ਕਰ ਰਹੇ ਹੋ ਕਿ ਯਾਰ ਇੰਨੇ ਲੰਮੇ ਸਮੇਂ ਤੋਂ ਇਹ ਕਿਉਂ ਚੱਲ ਰਿਹਾ। ਹੁਣ ਇਹ ਵੀ ਕਈ ਲੋਕ ਸਮਝਣੇ ਹੋਣਗੇ ਵੀ ਸ਼ਾਇਦ ਤੁਸੀਂ ਅੱਗੇ ਆਉਣਾ ਚਾਹੁੰਦੇ ਹੋ, ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ, ਸ਼ਾਇਦ ਤਾਂ ਕਰ ਰਹੇ ਹੋ।
ਮੈਂ ਤੇ ਕਿਸੇ ਪਾਰਟੀ ਦਾ ਨਾ ਨੁਮਾਇੰਦਾ, ਨਾ ਮੈਂ ਕਿਸੇ ਪਾਰਟੀ ਦਾ ਕੋਈ ਹਿਤੈਸ਼ੀ ਹਾਂ, ਲੇਕਿਨ ਮੈਂ ਇਹ ਗੱਲ ਜ਼ਰੂਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਵੀ ਇਹ ਸਵਾਲ ਜ਼ਰੂਰ ਕਰਾਂਗਾ ਕਿ ਕੀ ਇਸ ਰੂਰਲ ਏਰੀਏ ਦੀ ਆਵਾਜ਼ ਇਹ ਸੈਂਟਰਲ ਗਵਰਨਮੈਂਟ ਤੱਕ ਨਹੀਂ ਪਹੁੰਚਦੀ, ਜਾਂ ਸਾਡੇ ਭਗਵੰਤ ਮਾਨ ਸਾਹਿਬ ਜਿਹੜੇ ਕੁਲਫੀ ਗਰਮਾ ਗਰਮ ਕਈ ਵਾਰੀ ਵੇਚਦੇ ਹੁੰਦੇ ਸੀ ਉਹਨਾਂ ਤੱਕ ਇਹ ਨਹੀਂ ਪਹੁੰਚਦਾ, ਜਾਂ ਉਹਨਾਂ ਨੂੰ ਉਹਨਾਂ ਦਾ ਸਿੰਘਾਸਣ ਡਗਮਗਾਉਂਦਾ ਹੈਗਾ, ਜਾਂ ਜਿਹੜੇ ਸਾਡੇ ਮੰਤਰੀ ਹੈਗੇ ਆ ਉਹਨਾਂ ਦਾ ਸਿੰਘਾਸਣ ਡਗਮਗਾਉਂਦਾ ਹੈਗਾ।
ਹਾਂ। ਹੂੰ। ਹੂੰ।
ਸਾਨੂੰ ਇੱਕ ਫੇਅਰ ਐਂਡ ਯਾਨੀ ਕਿ ਵੀ ਕਹਿੰਦੇ ਨਾ ਕਿ ਇਨਸਾਨੀਅਤ ਨਾਤੇ ਇਲੈਕਸ਼ਨ ਜਿਹੜੇ ਆ ਉਹ ਕਰਵਾਉਣੇ ਚਾਹੀਦੇ ਹੈਗੇ ਆ।
ਹੂੰ।
ਹਰ ਇੱਕ ਨੂੰ ਉਸ ਸੰਵਿਧਾਨ ਦੀ ਜਿਹੜੀ ਖੂਬਸੂਰਤੀ ਆ ਉਹਦਾ ਆਨੰਦ ਮਾਣਨ ਵਾਸਤੇ ਕਿ ਅਸੀਂ ਵੀ ਫਰੀਡਮ ਆਫ ਸਪੀਚ ਆਪਣੀ ਰੱਖਦੇ ਹਾਂ। ਲੋਕਾਂ ਦੀ ਕੀ ਮਜਬੂਰੀ ਆ ਮੈਨੂੰ ਨਹੀਂ ਪਤਾ, ਲੇਕਿਨ ਐਜ਼ ਭਾਰਤ ਦਾ ਨਾਗਰਿਕ ਪੰਜਾਬੀ ਹੋਣ ਦੇ ਨਾਤੇ ਮੈਂ ਇਹ ਜ਼ਰੂਰ ਸਵਾਲ ਖੜਾ ਕਰੂੰਗਾ ਕਿ ਅੱਜ ਤੱਕ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਸਮਾਜ ਦੇ ਸਾਹਮਣੇ ਕਿਉਂ ਨਹੀਂ, ਜੋ ਕਿ ਬੜਾ ਸਮਾਂ ਪਹਿਲੇ ਆਉਣੀਆਂ ਚਾਹੀਦੀਆਂ ਹੈਗੀਆਂ ਸੀ। ਸਾਡੇ ਲੋਕਾਂ ਦੇ ਅੰਦਰ ਕੀ ਬੇਬਸੀ ਹੈ ਮੈਂ ਨਹੀਂ ਕਹਿ ਸਕਦਾ, ਲੇਕਿਨ ਮੈਂ ਜਿਹੜਾ ਸਵਾਲ ਸਮਾਜਿਕ ਭਲਾਈ ਦੇ ਵਾਸਤੇ ਹੋਊਗਾ ਉਹ ਜ਼ਰੂਰ ਮੈਂ ਪਬਲਿਕ ਦੀ ਕਚਹਿਰੀ ਦੇ ਵਿੱਚ ਰੱਖਣਾ ਚਾਹਾਂਗਾ।
ਤੁਸੀਂ ਦੁਬਈ ਦੇ ਵਿੱਚ ਵੀ ਮੁਸਲਿਮ ਧਰਮ ਦੇ ਨਾਲ ਬਹੁਤ ਜੁੜੇ ਹੋ, ਕਿਉਂਕਿ ਤੁਹਾਡਾ ਬਹਿਣ ਖਲੋਣ ਉਸ ਭਾਈਚਾਰੇ ਦੇ ਨਾਲ ਹੈਗਾ, ਔਰ ਇੱਥੇ ਵੀ ਤੁਸੀਂ ਕਹਿੰਦੇ ਹੋ ਕਿ ਮੇਰਾ ਬਹਿਣ ਖਲੋਣ ਬਹੁਤ ਹੈ। ਹੁਣ ਪਿੱਛੇ ਜੇ ਇੱਕ ਬਿੱਲ, ਸੋਧ ਬਿੱਲ ਪਾਸ ਹੋਇਆ, ਵਕਫ ਬਿੱਲ ਜਿਹਨੂੰ ਲੈ ਕੇ ਕਿਹਾ ਗਿਆ, ਉਸ ਚੇਂਜਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਡਾ ਓਪੀਨੀਅਨ ਕੀ ਹੈ ਉਸ ਦੇ ਉੱਪਰ? ਉਹ ਹੋਣਾ ਚਾਹੀਦਾ ਸੀਗਾ? ਉਹ ਮੁਸਲਿਮ ਭਾਈਚਾਰਾ ਕਹਿ ਰਿਹਾ ਕਿ ਇਹ ਸਾਡੇ ਹਿੱਤਾਂ ਦੇ ਉੱਪਰ ਡਾਕਾ ਮਾਰਿਆ ਗਿਆ, ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ, ਬੜੇ ਲੰਮੇ ਸਮੇਂ ਤੋਂ ਇਹ ਬਿੱਲ ਚੱਲਦਾ ਆ ਰਿਹਾ, ਸਾਡੇ ਧਰਮ 'ਚ ਦਖਲ ਅੰਦਾਜ਼ੀ ਹੈ। ਤੁਹਾਡਾ ਕੀ ਓਪੀਨੀਅਨ ਹੈ? ਕਿਉਂਕਿ ਮੈਂ ਇਸ ਕਰਕੇ ਪੁੱਛਿਆ ਕਿਉਂਕਿ ਤੁਹਾਡਾ ਬਹਿਣ ਖਲੋਣ ਹੈ।
ਮੈਂ ਥੋੜਾ ਟਾਈਮ ਪਹਿਲਾਂ ਜਾਮੀਆ ਮਿਲੀਆ ਇਸਲਾਮੀਆ ਦੇ ਵਿੱਚ ਇਨਵਾਈਟਡ ਸੀਗਾ, ਯਾਨੀ ਕਿ ਉੱਥੇ ਐਲੂਮਾਈ ਜਿੰਨੇ ਵੀ ਮੇਰੇ ਸੱਜਣ ਦੋਸਤ ਸੀਗੇ ਉਹਨਾਂ ਨੇ ਐਨੂਅਲੀ ਫੰਕਸ਼ਨ ਰੱਖਿਆ ਸੀ।
ਹਾਂ।
ਮੈਂ ਉੱਥੇ ਗਿਆ ਜਿੱਥੇ ਮੋਰ ਦੈਨ ਵੀਹ ਹਜ਼ਾਰ ਤੋਂ ਜ਼ਿਆਦਾ ਸਾਡੇ ਮੁਸਲਮ ਪਰਿਵਾਰਾਂ ਦੇ ਔਰ ਦੂਸਰੇ ਧਰਮਾਂ ਦੇ ਬੱਚੇ ਪੜ੍ਹਦੇ ਹੈਗੇ। ਮੈਂ ਉੱਥੇ ਵੀ ਗਿਆ ਸੀਗਾ, ਮੈਨੂੰ ਉਹਨਾਂ ਨੇ ਇਨਵਾਈਟ ਕੀਤਾ ਸੀਗਾ। ਮੈਂ ਪਿਛਲੇ ਤੀਹ ਬੱਤੀ ਸਾਲ ਇਸਲਾਮਿਕ ਕੰਟਰੀ 'ਚ ਰਿਹਾ ਹੈਗਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਜਿਹੜੀ ਗੱਲ ਬਿੱਲ ਦੀ ਆਈ ਹੈਗੀ ਹੈ, ਦੇਸ਼ ਦੇ ਵਿੱਚ ਸੰਵਿਧਾਨ ਨਾਮ ਦੀ ਕੋਈ ਚੀਜ਼ ਹੈਗੀ ਹੈ। ਭਾਰਤ ਇੱਕ ਲੋਕਤਾਂਤਰਿਕ ਦੇਸ਼ ਹੈਗਾ, ਭਾਰਤ ਨੂੰ ਚਲਾਉਣ ਵਾਸਤੇ ਇੱਕ ਸੰਵਿਧਾਨ ਹੈਗਾ। ਸੰਵਿਧਾਨ ਦੇ ਵਿੱਚ ਅਗਰ ਮੈਂ ਕਹਿੰਦਾ ਕਿ ਲੋਕ ਸਭਾ ਦੇ ਵਿੱਚ ਕੋਈ ਬਿੱਲ ਆਇਆ, ਰਾਜ ਸਭਾ ਦੇ ਵਿੱਚ ਕੋਈ ਬਿੱਲ ਆਇਆ, ਉਸ ਨੂੰ ਪੰਜ ਪਾਰਟੀਆਂ ਅਗਰ ਸਹਿਮਤੀ ਜਤਾ ਰਹੀਆਂ ਇਹ ਕਿਸੇ ਵੀ ਪਾਰਟੀ ਜਾਂ ਕਿਸੇ ਪਰਸਨ ਦੀ ਡਿਕਟੇਟਰਸ਼ਿਪ ਨਹੀਂ ਹੈ।
ਹੂੰ
ਪਹਿਲੀ ਗੱਲ ਤੇ ਇਹ ਹੈ ਕਿ ਇਹ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰਨ। ਸੰਵਿਧਾਨ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ। ਸੰਵਿਧਾਨ ਦੇ ਤਲੇ ਹੀ ਸਾਡੇ ਦੇਸ਼ ਦੇ ਪ੍ਰੈਜ਼ੀਡੈਂਟ ਸਮਝ ਲਓ ਜਾਂ ਦੇਸ਼ ਦੇ ਤੁਸੀਂ ਪ੍ਰਾਈਮ ਮਿਨਿਸਟਰ ਸਮਝ ਲਓ ਜਾਂ ਜਿੰਨੇ ਵੀ ਸਾਡੇ ਮੰਤਰੀ ਹੈਗੇ ਆ, ਸੰਵਿਧਾਨ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ। ਅਗਰ ਅਸੀਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਕਹੀਏ ਕਿ ਇਹ ਬਿੱਲ ਜਿਹੜਾ ਕਿ ਇਹ ਪਰਟੀਕੂਲਰ ਕਮਿਊਨਿਟੀ ਵਾਸਤੇ, ਅਲਪਸੰਖਿਅਕ ਵਾਸਤੇ, ਸਾਡੇ ਮੁਸਲਿਮ ਸਮੁਦਾਇ ਵਾਸਤੇ ਗਲਤ ਆ ਰਿਹਾ ਹੈਗਾ, ਤੁਸੀਂ ਇਹ ਦੱਸੋ ਕਿ ਕੀ ਦੇਸ਼ ਦੇ ਵਿੱਚ ਕੋਈ ਦੂਸਰਾ ਕਾਨੂੰਨ ਹੋਣਾ ਚਾਹੀਦਾ ਹੈਗਾ? ਇਸ ਜਿਹੜਾ ਵਕਫ ਬੋਰਡ ਦਾ ਬਿੱਲ ਦੇ ਵਿੱਚ ਅਮੈਂਡਮੈਂਟ ਹੋਈ, ਸੰਸ਼ੋਧਨ ਹੋਇਆ ਹੈਗਾ, ਇਹ ਉਹਨਾਂ ਮੈਂ ਬੁੱਧੀਜੀਵੀਆਂ ਤੋਂ ਪੁੱਛਣਾ ਚਾਹੁੰਦਾ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਆ, ਖਾਸ ਕਰਕੇ ਪੰਜਾਬ ਦੇ ਜਿਹੜੇ ਸਾਡੇ ਮੰਤਰੀ ਹੈ ਜਿਨ੍ਹਾਂ ਨੇ ਇਹਦਾ ਬਿੱਲ ਦਾ ਵਿਰੋਧ ਕੀਤਾ, ਇਹਨਾਂ ਨੂੰ ਇੰਨੀ ਗੱਲ ਪੁੱਛੋ ਈਮਾਨ ਨਾਲ, ਅਗਰ ਇਹਨਾਂ 'ਚ ਇਨਸਾਨੀਅਤ ਬਚੀ ਹੈ, ਇਹਨਾਂ ਨੂੰ ਪੁੱਛੋ ਕਿ ਇਸ ਵਕਫ ਬੋਰਡ ਦੇ ਜਿਹੜਾ ਬਿੱਲ ਆ, ਇਸ ਵਕਫ ਬੋਰਡ ਦਾ ਜਿਹੜਾ ਕਾਨੂੰਨ ਬਣਾਇਆ ਗਿਆ ਸੀ, ਇਸ ਦੇ ਵਿੱਚ ਇਸ ਤੋਂ ਪਹਿਲਾਂ ਕਿੰਨੇ ਵਾਰੀ ਸੰਸ਼ੋਧਨ ਹੋਏ? ਇਹ ਪਹਿਲੀ ਵਾਰੀ ਸੰਸ਼ੋਧਨ ਨਹੀਂ ਹੋਇਆ, ਇਹ ਬਹੁਤ ਵਾਰ ਪਹਿਲੇ ਵੀ ਸੰਸ਼ੋਧਨ ਇਸ ਬਿੱਲ ਦੇ ਵਿੱਚ ਹੋ ਚੁੱਕੇ ਆ ਔਰ ਸਮੇਂ-ਸਮੇਂ ਸਿਰ ਸਰਕਾਰਾਂ ਬਿੱਲ ਦੇ ਵਿੱਚ ਸੰਸ਼ੋਧਨ ਕਰਦੀਆਂ ਆਈਆਂ। ਔਰ ਦੂਸਰੀ ਪਾਸੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਿਸੇ ਪਰਟੀਕੂਲਰ ਧਰਮ ਦੇ ਉੱਤੇ ਡਾਕਾ ਪਾਇਆ ਗਿਆ, ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਹੈਗਾ ਕਿ ਡਾਕਾ ਜਿਹੜਾ ਸੀਗਾ ਉਹ ਸਨਾਤਨ ਧਰਮ ਨੂੰ ਮੰਨਣ ਵਾਲੇ ਇਸ ਦੇਸ਼ ਦੇ ਵਿੱਚ ਮੈਜੋਰਿਟੀ ਦੇ ਰੂਪ ਦੇ ਵਿੱਚ ਰਹਿਣ ਵਾਲੇ ਲੋਕਾਂ ਤੇ ਵੀ ਵੱਜਾ। ਉਹ ਇਸ ਤਰ੍ਹਾਂ ਵੱਜਿਆ ਕਿ ਜਿਹੜੇ ਮੰਦਰਾਂ ਦਾ ਉੱਤੇ ਇੱਕ ਸ਼ਰਾਈਨ ਬੋਰਡ ਬਣਾਇਆ ਗਿਆ, ਪੂਰੇ ਮੰਦਰਾਂ ਦਾ ਜਿਹੜਾ ਚੰਦਾ ਇਕੱਠਾ ਕਰਕੇ ਉਹ ਜਿਹੜਾ ਭਾਰਤ ਦੇ ਖਜ਼ਾਨੇ ਦੇ ਵਿੱਚ ਪਾਇਆ ਜਾਂਦਾ ਸੀ, ਜਿਹੜਾ ਕਿ ਬੱਚਿਆਂ ਦੀ ਸਿੱਖਿਆ ਵਾਸਤੇ ਵਰਤਿਆ ਜਾਣਾ ਚਾਹੀਦਾ ਸੀ, ਇਸ ਦੇਸ਼ ਦੀ ਸਿਕਿਉਰਿਟੀ ਵਾਸਤੇ ਵਰਤਿਆ ਜਾਣਾ ਚਾਹੀਦਾ ਸੀਗਾ, ਸਿਹਤ ਸੇਵਾਵਾਂ ਲਈ ਵਰਤਿਆ ਜਾਣਾ ਚਾਹੀਦਾ ਸੀਗਾ, ਉਹ ਪਾਰਟੀਆਂ ਫੰਡ ਦੇ ਰੂਪ ਦੇ ਵਿੱਚ ਆਪਣੇ ਕੋਲ ਵਰਤ ਰਹੀਆਂ ਹੈਗੀਆਂ। ਕਿਉਂਕਿ ਇਹ ਹੈ ਡਾਕਾ, ਉਹ ਡਾਕਾ ਨਹੀਂ ਹੈ। ਕਿਉਂਕਿ ਅਗਰ ਇਹ ਗੱਲ ਗਲਤ ਹੈ, ਮੈਂ ਇਸ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ ਹੈਗਾ ਕਿ ਇਸ ਚੀਜ਼ ਨੂੰ ਜੇ ਸਾਡੇ ਦੂਸਰੇ ਧਰਮਾਂ ਦੇ ਵਿੱਚ, ਸਾਡੇ ਮੈਂ ਕਹਿੰਦਾ ਵੀ ਕੋਈ ਵੀ ਸਾਡੀ ਕਮਿਊਨਿਟੀ ਹੈਗੀ ਹੈ, ਲੇਕਿਨ ਸਨਾਤਨ ਧਰਮ ਦੇ ਵਿੱਚ ਮੈਨੂੰ ਇਹ ਦੱਸੋ ਕਿ ਉਹ ਜਿਹੜਾ ਮੰਦਰਾਂ ਦਾ ਪੈਸਾ ਸੀਗਾ, ਉਹ ਜਿਹੜੀ ਮੰਦਰਾਂ ਦੀ ਲੋਕਾਂ ਦੇ ਦਸ ਨੌਆਂ ਦੀ ਕਿਰਤ ਦੀ ਦਕਸ਼ਨਾ ਦੇ ਰੂਪ ਦੇ ਵਿੱਚ ਉਹ ਜਿਹੜਾ ਪੈਸਾ ਸੀ, ਉਹ ਸਰਕਾਰ ਨੂੰ ਕਿਉਂ ਜਾ ਰਿਹਾ? ਉਹਨਾਂ ਬਿੱਲਾਂ ਦੇ ਵਿੱਚ ਅੱਜ ਤੱਕ ਮੋਦੀ ਸਾਹਿਬ ਨੇ ਅਮੈਂਡਮੈਂਟ ਕਿਉਂ ਨਹੀਂ ਕੀਤੀ? ਮੈਂ ਕਹਿੰਦਾ ਉਹਨਾਂ ਨੂੰ ਜਲਦੀ ਕਰਨੀ ਚਾਹੀਦੀ ਹੈਗੀ, ਕਿਉਂਕਿ ਉਹ ਡਾਕਾ ਅਸਲੀ ਹੈਗਾ। ਇਹ ਡਾਕੇ ਜਿਹੜੇ ਹੈਗੇ ਆ, ਇਹ ਉਹ ਬਿੱਲ ਜਿਹੜਾ ਉਹ ਪਾਰਲੀਮੈਂਟ 'ਚ ਆਉਣਾ ਚਾਹੀਦਾ, ਉਹ ਲੋਕ ਸਭਾ ਦੇ ਵਿੱਚ ਬਿੱਲ ਆਉਣਾ ਚਾਹੀਦਾ ਹੈਗਾ, ਔਰ ਉਹ ਬਿੱਲ ਜਦੋਂ ਆਉਂਦਾ ਹੈਗਾ ਉਸ ਬਿੱਲ ਦੇ ਉੱਤੇ ਸੁਣਾਈ ਹੋਣੀ ਚਾਹੀਦੀ ਹੈਗੀ। ਅਗਰ ਇਹ ਲੱਗਦਾ ਹੈ ਵਾਕਈ ਕਿ ਨਹੀਂ ਇਹ ਧੱਕਾ ਹੋ ਰਿਹਾ ਉਹਨਾਂ ਦੇ ਨਾਲ, ਕਿਉਂਕਿ ਕੋਈ ਬੋਲਦਾ ਨਹੀਂ ਹੈਗਾ, ਔਰ ਹੋ ਸਕਦਾ ਕਿ ਤੁਸੀਂ ਐਜ਼ ਏ ਪੱਤਰਕਾਰ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੈਗਾ ਕਿ ਤੁਹਾਨੂੰ ਵੀ ਨਹੀਂ ਪਤਾ ਹੋਊਗਾ ਕਿ ਇਹ ਜਿੰਨਾ ਫੰਡ ਹੈਗਾ ਸਾਰਾ ਸੈਂਟਰਲ ਗਵਰਨਮੈਂਟ ਦੇ ਖਜ਼ਾਨਿਆਂ ਦੇ ਵਿੱਚ ਜਾ ਰਿਹਾ ਹੈਗਾ। ਔਰ ਮੈਂ ਆਪਣੇ ਮੁਸਲਿਮ ਭਾਈਚਾਰੇ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਨਾਲੋਂ ਜ਼ਿਆਦਾ ਮੈਂ ਮੈਂ ਉਸ ਮੁਲਕਾਂ ਦੇ ਵਿੱਚ ਰਹਿ ਚੁੱਕਾ, ਉਹਨਾਂ ਭੈਣ ਭਰਾਵਾਂ ਦੇ ਵਿੱਚ ਰਹਿ ਚੁੱਕਾ ਹੈਗਾ ਕਿ ਜਾਣੀ ਕਿ ਮਹੀਨਾ ਮਹੀਨਾ ਰਮਜ਼ਾਨ ਦੇ ਮੁਬਾਰਕ ਮਹੀਨਿਆਂ ਦੇ ਵਿੱਚ ਅਸੀਂ ਉਹਨਾਂ ਲੋਕਾਂ ਨਾਲ ਬੈਠ ਕੇ ਅਸੀਂ ਇਫਤਾਰ ਸਾਂਝੀ ਕੀਤੀ ਹੈਗੀ, ਅਸੀਂ ਉਹਨਾਂ ਨਾਲ ਬੈਠ ਕੇ ਰਹੇ ਹਾਂ। ਸਾਡੇ ਅੰਦਰ ਹਵ ਹਵਾ ਵੀ ਉਸ ਤਰ੍ਹਾਂ ਦੀ ਹੈਗੀ ਆ। ਲੇਕਿਨ ਇਹ ਨਾ ਕਹੋ, ਜਿਹੜੇ ਸਾਡੇ ਲੀਡਰ ਅੱਜ ਮੁਖਾਲਫਤ ਕਰ ਰਹੇ ਆ, ਇਹਨਾਂ ਨੂੰ ਕਹੋ ਕਿ ਤੁਹਾਡਾ ਬੱਚਾ, ਤੁਹਾਡਾ ਭਰਾ, ਤੁਹਾਡਾ ਬਾਪ ਕੋਈ ਵੀ ਕਿਸੇ ਪ੍ਰੋਟੈਸਟ 'ਚ ਆਇਆ? ਤੁਸੀਂ ਸਰਕਾਰੀ ਸੰਪਤੀ ਨੂੰ ਅਗਰ ਕੋਈ ਨੁਕਸਾਨ ਪਹੁੰਚਾਉਂਦੇ ਹੋ, ਕਿਸੇ ਵੀ ਪਾਰਟੀ ਦਾ ਜਿਹੜਾ ਬੰਦਾ ਹੈਗਾ, ਅਗਰ ਉਹ ਕੋਈ ਸਰਕਾਰੀ ਸੰਪਤੀ ਨੂੰ, ਲੋਕਾਂ ਦੀ, ਮੈਂ ਕਹਿੰਦਾ ਕਿ ਜਿਹੜੇ ਹੱਕ ਹਲਾਲ ਦੀ ਕਮਾਈ ਚ ਦੇ ਰੂਪ ਦੇ ਵਿੱਚ ਦਿੱਤਾ ਟੈਕਸ ਰੂਪੀ ਜਿਹੜਾ ਪੈਸਾ ਹੈ, ਉਸ ਦੇ ਨਾਲ ਬਣੀਆਂ ਸਰਕਾਰੀ ਇਮਾਰਤਾਂ, ਚਾਹੇ ਉਹ ਟ੍ਰੇਨਾਂ, ਚਾਹੇ ਉਹ ਪਲੇਨ ਹੈ, ਚਾਹੇ ਉਹ ਰੋਡ ਹੈ, ਕੋਈ ਵੀ ਨੁਕਸਾਨ ਪਹੁੰਚਾਉਂਦਾ, ਚਾਹੇ ਉਹ ਕੋਈ ਵੀ ਕਿਸਮ ਦਾ ਹੋਵੇ, ਉਸ ਤੋਂ ਵਸੂਲੀ ਕੀਤੀ ਜਾਵੇ। ਮੈਂ ਤੇ ਇਹ ਕਹਿਣਾ ਚਾਹੁੰਦਾ ਹੈਗਾ।
ਹੂੰ ਠੀਕ ਹੈ ਸਲਾਰੀਆ ਸਾਹਿਬ, ਮੇਰਾ ਆਖਰੀ ਕੁਐਸਚਨ ਇਹ ਹੈ ਕਿ ਬੱਤੀ ਤੇਤੀ ਸਾਲ ਤੁਸੀਂ ਦੁਬਈ ਦੇ ਵਿੱਚ ਰਹੇ ਹੋ, ਸਾਰਾ ਕੰਮਕਾਜ ਉੱਥੇ ਕੀਤਾ ਹੈ, ਹਾਲਾਂਕਿ ਪੰਜਾਬ ਤੋਂ ਤੁਸੀਂ ਗਏ। ਅੱਜ ਜੇ ਮੈਂ ਕਹਾਂ ਕਿ ਸਲਾਰੀਆ ਸਾਹਿਬ ਕੋਲ ਇੱਕ ਆਪਸ਼ਨ ਹੈ, ਦੁਬਈ ਕਿ ਜਾਂ ਪੰਜਾਬ?
ਜੀ, ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੇ, ਇਹ ਗੁਲਸਤਾਨ ਹੈ ਹਮਾਰਾ। ਆਪਣਾ ਪੰਜਾਬ ਹੈ, ਸਹੀ ਹੈ, ਔਰ ਸਾਡਾ ਰਾਜ ਹੈ। ਮੈਂ ਕਹਿੰਦਾ ਕਿ ਉਹ ਗੱਲ ਗਲਤ ਸੀਗੀ ਜਿਹੜਾ ਗਾਣਾ ਗਾਇਆ ਸੀ, ਆਪਣਾ ਪੰਜਾਬ ਹੋਵੇ। ਮੈਂ ਕਹਿੰਦਾ ਸਾਡਾ ਰਾਜ ਹੈ, ਸਾਡਾ ਰਾਜ ਹੈ। ਸਾਡੇ ਲੋਕਾਂ ਨੂੰ ਮੈਂ ਇੱਕ ਇਹ ਜ਼ਿੰਮੇਵਾਰੀ ਨਾਲ ਗੱਲ ਕਹਿਣਾ ਚਾਹੁੰਦਾ, ਪੰਜਾਬੀ ਭਰਾਵਾਂ ਨੂੰ, ਵੀ ਵੇਖੋ, ਇਸ ਪੰਜਾਬ ਦੇ ਵਿੱਚ, ਇਸ ਭਾਰਤ ਦੇ ਵਿੱਚ ਤੁਸੀਂ ਆਜ਼ਾਦ ਹੋ। ਇਸੇ ਕਰਕੇ ਹੀ ਦਿਲ ਚਾਹੇ ਤੇ ਸਾਲ-ਸਾਲ ਅਸੀਂ ਟੋਲ ਪਲਾਜ਼ਿਆਂ ਦੇ ਬੈਰੀਅਰ ਚੱਕ ਦਿੰਨੇ ਆ। ਇਸੇ ਪੰਜਾਬ ਦੀ ਖੂਬਸੂਰਤੀ, ਇਸ ਦੇਸ਼ ਦੇ ਸੰਵਿਧਾਨ ਦੀ ਖੂਬਸੂਰਤੀ ਹੈ ਕਿ ਫਰੀਡਮ ਆਫ ਸਪੀਚ ਹੈ, ਜਿਹੜਾ ਮਰਜ਼ੀ ਜੋ ਮਰਜ਼ੀ ਬੋਲ ਜਾਂਦਾ ਹੈ, ਪ੍ਰਧਾਨ ਮੰਤਰੀਆਂ ਦੇ ਪੁਤਲੇ ਫੂਕ ਜਾਂਦਾ ਹੈਗਾ, ਫਿਰ ਵੀ ਅਸੀਂ ਕਹੀਏ ਅਸੀਂ ਗੁਲਾਮ ਹਾਂ। ਤੁਸੀਂ ਗੁਲਾਮ ਨਹੀਂ ਹੈਗੇ, ਇਹ ਗੱਲ ਯਾਦ ਰੱਖਿਓ ਜੀ। ਸਾਡਾ ਕੇਸਰੀ ਜਿਹੜਾ ਹੈਗਾ ਇਸ ਭਾਰਤ ਦੇ ਤਿਰੰਗੇ ਦੇ ਉੱਪਰ ਝੂਲ ਰਿਹਾ ਹੈਗਾ। ਜਿੰਨੀਆਂ ਕੁਰਬਾਨੀਆਂ ਪੰਜਾਬ ਦੇ ਵੀਰਾਂ ਨੇ ਸ਼ਹੀਦਾਂ ਦੇ ਰੂਪ ਦੇ ਵਿੱਚ ਜਾ ਕੇ ਬਾਰਡਰਾਂ ਤੇ ਹਿੱਕਾਂ 'ਚ ਗੋਲੀਆਂ ਖਾ ਕੇ ਦਿੱਤੀਆਂ, ਕਿਸੇ ਨੇ ਨਹੀਂ ਦਿੱਤੀਆਂ। ਕੋਈ ਜਿਹੜਾ ਗੁਲਾਮ ਹੈਗਾ ਉਹ ਕਦੀ ਵੀ ਆਪਣੇ ਦੇਸ਼ ਲਈ ਨਹੀਂ ਮਰੇਗਾ।
ਹੂੰ
ਔਰ ਅਸੀਂ ਆਜ਼ਾਦ ਸੀ, ਇਹ ਦੇਸ਼ ਸਾਡਾ ਸੀ, ਉਹ ਸਾਡਾ ਹੈ ਔਰ ਸਾਡਾ ਰਹਿਣਾ। ਇਸ ਕਰਕੇ ਮੇਰੀ ਉਹਨਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਐਸਾ ਜਿਹੜਾ ਦੁਰਪ੍ਰਚਾਰ ਨਾ ਕਰੋ। ਇਹ ਤੁਹਾਡਾ ਦੇਸ਼ ਹੈ, ਤੁਹਾਡੀ ਰਾਜ ਹੈ। ਔਰ ਮੋਦੀ ਸਾਹਿਬ ਨੂੰ ਵੀ ਇੱਕ ਬੇਨਤੀ ਹੈ ਕਿ ਮੋਦੀ ਸਾਹਿਬ, ਅਗਰ ਕਿਸੇ ਬੰਦੇ ਨੇ ਕਤਲ ਕੀਤਾ, ਅਗਰ ਉਹਨੂੰ ਸਜ਼ਾ ਹੋਈ ਹੈ, ਉਹਦੀ ਸਜ਼ਾ ਪੂਰੀ ਹੋਈ ਹੈ, ਉਸ ਤੋਂ ਬਾਅਦ ਉਹਨੂੰ ਬਾਇੱਜ਼ਤ ਬਰੀ ਕਰੋ। ਇਹ ਮੇਰੀ ਵੀ ਅਪੀਲ ਹੈ ਮੋਦੀ ਸਾਹਿਬ ਨੂੰ, ਕਿਉਂਕਿ ਦੇਸ਼ ਦੀ ਖੂਬ ਇਸ ਭਾਰਤ ਦੇ ਵਿੱਚ ਸੰਵਿਧਾਨ ਦੀ ਖੂਬਸੂਰਤੀ ਤਾਂ ਹੀ ਰਹੇਗੀ, ਇਹ ਦੇਸ਼ ਵਿਸ਼ਵ ਗੁਰੂ ਤਾਂ ਹੀ ਬਣੇਗਾ ਜਦੋਂ ਸਾਰੇ ਦੇਸ਼ ਦੇ ਸਾਰੇ ਧਰਮਾਂ ਦੇ ਲੋਕ ਇੱਕ ਮੁੱਠ ਹੋ ਕੇ ਇਸ ਭਾਰਤ ਦੀ ਤਰੱਕੀ, ਉੱਨਤੀ ਔਰ ਵਿਕਾਸ ਵਾਸਤੇ ਹੁੰਗਾਰਾ ਭਰਨਗੇ, ਹੁਲਾਰਾ ਦੇਣਗੇ ਔਰ ਲੋਕੀ ਜਿਹੜੇ ਪੋਜ਼ਿਟਿਵ ਸੋਚ ਲੈ ਕੇ ਅੱਗੇ ਵਧਣਗੇ, ਤਾਂ ਇਹ ਅੱਗੇ ਦੇਸ਼ ਜਾ ਸਕਦਾ, ਤਾਂ ਇਹ ਗਲੋਬਲ ਪਾਵਰ ਬਣ ਸਕਦਾ। ਅਦਰਵਾਈਜ਼ ਇਹ ਖਾਲੀ ਗੱਲਾਂ ਦੀਆਂ ਮੈਂ ਕਹਿ ਸਕਦਾ ਕਿ ਗੱਲਾਂ ਤੱਕ ਹੀ ਸੀਮਿਤ ਰਹੇਗਾ। ਸੋ ਮੇਰੀ ਇਹੋ ਹੀ ਅਪੀਲ ਹੈ ਪੂਰੇ ਭਾਰਤ ਵਾਸੀਆਂ ਨੂੰ, ਔਰ ਖਾਸ ਕਰਕੇ ਮੈਂ ਆਖਰੀ ਆਪਣੀ ਗੱਲ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਹੈਗਾ ਕਿ ਅਕਸਰ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਸਾਡੇ ਲੋਕੀ ਘਰਾਂ ਦੇ ਵਿੱਚ ਚਲੇ ਜਾਓ, ਬਾਜ਼ਾਰ 'ਚ ਚਲੇ ਜਾਓ, ਮੈਂ ਕਹਿੰਦਾ ਕਿ ਇੰਗਲਿਸ਼ 'ਚ ਗੱਲ ਕਰਨਗੇ, ਹਿੰਦੀ 'ਚ ਗੱਲ ਕਰਨਗੇ। ਉਹ ਰੱਬ ਦਾ ਵਾਸਤਾ ਪੰਜਾਬੀ 'ਚ ਗੱਲ ਕਰਿਆ ਕਰੋ। ਪੰਜਾਬੀ ਲੋਪ ਹੋ ਰਹੀ ਹੈ। ਸਾਡਾ ਪੰਜਾਬ, ਦਿੱਲੀ, ਪੂਰਾ ਹਿਮਾਚਲ, ਪੂਰਾ ਹਰਿਆਣਾ, ਕਿੱਥੋਂ ਤੱਕ ਸਾਡਾ ਪੰਜਾਬ ਸੀ। ਅੱਜ ਅਸੀਂ ਆਪਣੀ ਮਾਂ ਬੋਲੀ ਨੂੰ ਸ਼ਰਮ ਨਾਲ ਸੋਚਦੇ ਕਿ ਬੜੀ ਮਤਲਬ ਕਿ ਵੀ ਪਤਾ ਨਹੀਂ ਕਿਤੇ ਸ਼ਰਮ ਆਣੀ ਕਿ ਇਹ ਪੰਜਾਬੀ 'ਚ ਗੱਲ ਕਿਉਂ ਕਰਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਜਾਓ ਪੁੱਛ ਕੇ ਪਿਛਲੇ ਤੁਸੀਂ ਮੇਰੇ ਪ੍ਰੋਗਰਾਮ ਵੇਖ ਲਓ, ਜਾਮੀਆ ਮਿਲੀਆ ਇਸਲਾਮੀਆ ਮੈਂ ਦਿੱਲੀ ਦੇ ਵਿੱਚ ਜਾ ਕੇ ਵੀ ਪੰਜਾਬੀ ਦੇ ਵਿੱਚ ਉਹਨਾਂ ਨੂੰ ਸੰਬੋਧਨ ਕੀਤਾ ਸੀਗਾ। ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਸੀ ਕਿ ਅਸੀਂ ਪੰਜਾਬੀ ਹਾਂ, ਪੰਜਾਬੀ 'ਚ ਗੱਲ ਕਰਾਂਗੇ, ਕਿਉਂਕਿ ਮੈਂ ਹਿੰਦੀ ਵੀ ਬੋਲ ਸਕਦਾ ਸੀ, ਅਰਬੀ ਵੀ ਬੋਲ ਸਕਦਾ ਸੀਗਾ, ਇੰਗਲਿਸ਼ ਵੀ ਬੋਲ ਸਕਦਾ ਸੀ, ਲੇਕਿਨ ਮੈਂ ਪੰਜਾਬੀ 'ਚ ਗੱਲ ਇਸ ਕਰਕੇ ਰੱਖੀ ਕਿ ਮੈਨੂੰ ਮਾਣ ਹੈ ਕਿ ਮੈਂ ਇੱਕ ਪੰਜਾਬ ਦਾ ਪੁੱਤ ਹਾਂ, ਪੰਜਾਬ ਦੀ ਧਰਤੀ ਦਾ ਜਾਇਆ ਵਾਂ ਔਰ ਆਪਣੇ ਦੇਸ਼ ਨੂੰ ਪਿਆਰ ਕਰਨ ਵਾਲਾ, ਆਪਣੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਾ। ਇਸ ਕਰਕੇ ਮੈਂ ਪੰਜਾਬੀ ਦੀ ਵੀ ਸਾਰੇ ਭੈਣ ਭਰਾਵਾਂ ਅੱਗੇ ਅਪੀਲ ਕਰਦਾ ਕਿ ਪੰਜਾਬੀ ਬੋਲਿਆ ਕਰੋ। ਖੁਸ਼ੀ ਦੀ ਗੱਲ ਹੈ, ਮਾਣ ਦੀ ਗੱਲ ਹੈ ਸਾਡੀ ਸਾਰਿਆਂ ਲਈ।
ਠੀਕ ਹੈ ਸਲਾਰੀਆ ਸਾਹਿਬ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਸ਼ੁਕਰੀਆ।
ਆਸ ਕਰਦਾ ਕਿ ਦਰਸ਼ਕਾਂ ਨੂੰ ਇਹ ਗੱਲਬਾਤ ਜਿਹੜੀ ਹੈ ਉਹ ਪਸੰਦ ਆਏਗੀ। ਬਹੁਤ ਬਹੁਤ ਧੰਨਵਾਦ।
Thank you, thank you.